ਕੀ ਨਾਮ ਆਪਣਾ ਜੀ?
ਸੋਹਣ ਲਾਲ ਜੀ।
ਤੇ ਜਿਹੜਾ ਅੰਕਲ ਲੰਗਰ ਲਗਾਇਆ, ਕਿਹੜੀ ਜਗ੍ਹਾ ਲਗਾਇਆ, ਕਿਸ ਵਿਸ਼ੇ ਲੰਗਰ ਲਗਾਇਆ?
ਇਹ ਸੰਜੇ ਗਾਂਧੀ ਕਾਲੋਨੀ, ਤਾਜਪੁਰ ਰੋਡ, ਲੁਧਿਆਣਾ ਜੀ। ਇਹ ਸਾਡੇ ਮਹਾਸਭਾ ਬਰਾਦਰੀ ਵੱਲੋਂ ਗੁਰੂ ਸ੍ਰੀ ਗੁਰੂ ਨਾਭਾ ਦਾਸ ਜੀ ਗੋਸਵਾਮੀ ਜੀ, ਸਾਡੇ ਗੁਰੂ ਮਹਾਰਾਜ ਜੀ ਹੈ ਮਹਾਸਭਾ ਬਰਾਦਰੀ ਦੇ। ਅੱਜ ਕੱਲ੍ਹ ਦੀ ਡੇਟ ਤੇ ਪੂਰੇ ਪੰਜਾਬ ਦੇ ਵਿੱਚ ਅੱਠ ਅਪ੍ਰੈਲ ਨੂੰ ਪੰਜਾਬ ਸਰਕਾਰ ਵੱਲੋਂ ਸਾਡੀ ਛੁੱਟੀ, ਪੂਰੇ ਪੰਜਾਬ 'ਚ ਸਾਰੇ ਬੈਂਕ ਅਦਾਰੇ, ਜੋ ਵੀ ਸਰਕਾਰੀ ਅਦਾਰੇ, ਸਾਰੇ ਬੰਦ ਰਹਿਣਗੇ। ਉਹ ਇਸ ਤੋਂ ਪਹਿਲਾਂ ਅਸੀਂ ਇੱਕ ਦਿਨ ਪਹਿਲਾਂ ਪ੍ਰਭਾਤ ਫੇਰੀਆਂ ਕੱਢਦੇ ਹਾਂ ਆਪਣੀ ਬਰਾਦਰੀ ਦੇ, ਜਿੰਨੇ ਵੀ ਆਪਣੇ ਮਹਾਸਭਾ ਬਰਾਦਰੀ ਦੇ, ਪੂਰੇ ਇੰਡੀਆ ਦੇ ਵਿੱਚ ਸਾਡੀ ਬਰਾਦਰੀ ਹੈ ਮਹਾਸਭਾ ਬਰਾਦਰੀ। ਜੰਮੂ ਤੋਂ ਪਠਾਨਕੋਟ, ਗੁਰਦਾਸਪੁਰ, ਇੱਧਰ ਦਿੱਲੀ ਸਾਈਡ, ਸਾਰੇ ਹਰਿਆਣਾ 'ਚ, ਰਾਜਸਥਾਨ ਦੇ ਵਿੱਚ ਸਾਰੇ ਸਾਡੀ ਬਰਾਦਰੀ ਦੇ, ਜਿੱਥੇ ਜਿੱਥੇ ਵੀ ਸਾਡੀ ਬਰਾਦਰੀ ਹੈ, ਉੱਥੇ ਗੁਰੂ ਸ੍ਰੀ ਗੁਰੂ ਨਾਭਾ ਦਾਸ ਜੀ ਦਾ ਲੰਗਰ ਭੰਡਾਰੇ ਖੁਸ਼ੀਆਂ ਨਾਲ, ਧੂਮਾਂ ਨਾਲ ਮਨਾਉਂਦੇ ਹੈ ਸਾਰੇ।
ਤੇ ਜਿਹੜੇ ਬਾਬਾ ਨਾਭਾ ਦਾਸ ਜੀ ਨੇ, ਇਹਨਾਂ ਦਾ ਮੇਨ ਜਿਹੜਾ ਮੰਦਿਰ ਜਾਂ ਗੁਰਦੁਆਰਾ ਕਿਹੜੀ ਜਗ੍ਹਾ ਤੇ ਹੈ ਉੱਪਰ ਹੈਗਾ ਜੀ?
ਹਾਂਜੀ, ਇਹ ਰਾਜਸਥਾਨ ਦੇ ਵਿੱਚ ਹੀ ਹੈ ਜੀ।
ਰਾਜਸਥਾਨ ਕਿਹੜੀ ਜਗ੍ਹਾ ਹੈਗਾ ਜੀ?
ਰਾਜਸਥਾਨ ਦੇ ਵਿੱਚ ਹੈ ਜੀ ਸਾਡੇ।
ਤੇ ਕਿੰਨੀ ਕਿੰਨਵਾਂ ਲੰਗਰ ਲਗਾਇਆ ਗਿਆ ਤੁਹਾਡੇ ਵੱਲੋਂ?
ਇਹ ਤਾਂ ਸਾਡੀ ਜਿਹੜੀ ਖੋਜ ਹੈ ਆਪਣੇ ਉੱਨੀ ਸੌ ਅੱਸੀ ਤੋਂ ਸਾਡੇ ਗੁਰੂ ਮਹਾਰਾਜ ਜੀ ਜਿਹੜੇ ਸਾਡੇ ਹੁਣ ਆਪਾਂ ਗੁਰੂ ਤੋਂ ਜਿਹੜਾ ਆਪਣਾ ਲੱਭਿਆ ਆਪਣਾ ਗੁਰੂ, ਉੱਨੀ ਸੌ ਅੱਸੀ ਤੋਂ ਇਹ ਚੱਲ ਰਿਹਾ ਆਪਣਾ ਕੰਮ ਮਹਾਸਭਾ ਬਰਾਦਰੀ ਦਾ। ਇਹ ਸਭ ਤੋਂ ਪਹਿਲਾਂ ਮੰਦਿਰ ਹੱਲਾ ਜਈਆ ਡਿਸਟ੍ਰਿਕਟ ਗੁਰਦਾਸਪੁਰ ਦੇ ਵਿੱਚ ਸਭ ਤੋਂ ਪਹਿਲਾਂ ਉੱਥੇ ਇਹ ਮੰਦਿਰ ਦਾ ਉਦਘਾਟਨ ਕੀਤਾ ਗਿਆ। ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਮੰਦਿਰ ਉੱਥੇ ਬਣਿਆ ਆਪਣਾ।
ਸਰ ਜਿਵੇਂ
ਹਾਂਜੀ
ਪ੍ਰਧਾਨ ਜੀ, ਜਿਵੇਂ ਹੁਣ ਤੁਹਾਡੇ ਵੱਲ ਨਾਲ ਇੰਨੇ ਨੌਜਵਾਨ ਜੁੜੇ ਹੋਏ ਨੇ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨਸ਼ੇ ਵੱਲ ਤੁਰੀ ਹੋਈ ਆ, ਇਹ ਨੌਜਵਾਨ ਤੁਹਾਡੇ ਨਾਲ ਇਸ ਸੇਵਾ 'ਚ ਲੱਗੇ ਹੋਏ ਨੇ, ਤੇ ਨਸ਼ੇ ਵਾਲੇ ਲੋਕ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ ਤੁਸੀਂ?
ਹਾਂਜੀ। ਨਸ਼ੇ ਵਾਲਿਆਂ ਨੂੰ ਮੈਂ ਕਹਾਂਗਾ ਵੀ ਇਹਨਾਂ ਨਸ਼ਿਆਂ ਤੋਂ ਦੂਰ ਹੋ, ਇਹਨਾਂ ਕਰਮਾਂ ਤੋਂ, ਨਸ਼ੇ ਵਾਲਾ ਕਰਮ ਨਾ ਕਰੋ ਕੋਈ ਵੀ, ਆਪਣੇ ਗੁਰੂ ਨਾਲ ਜੁੜੋ, ਗੁਰੂ ਹੀ ਰਹਿਮਤਾਂ ਦਿੰਦਾ ਹੈ। ਆਪਣੀ ਬਰਾਦਰੀ ਦੇ ਜਿੰਨੇ ਵੀ ਆਪਣੇ ਗੁਰੂ ਮਹਾਰਾਜ, ਜਿਹਦੀ ਜਿਹੜੀ ਬਰਾਦਰੀ ਦੇ ਗੁਰੂ ਮਹਾਰਾਜ, ਉਹਨਾਂ ਦੀ ਸੇਵਾ ਕਰੋ, ਉਹੀ ਫਲ ਮਿਲਦਾ ਇਨਸਾਨ ਨੂੰ।
ਜੇ ਮੰਨ ਲਓ ਕਿਸੇ ਨੂੰ ਤੁਹਾਡੀ ਬਰਾਦਰੀ ਬਾਰੇ ਨਹੀਂ ਪਤਾ ਜਾਂ ਉਸਨੂੰ ਇਹ ਨਹੀਂ ਪਤਾ ਕਿ ਇਹ ਮੇਨ ਮੰਦਿਰ ਕਿੱਥੇ ਆ, ਉਹਦੇ ਲਈ ਕੀ ਮੈਸੇਜ ਦੇਣਾ ਚਾਹੋਗੇ ਉਹਨਾਂ ਲੋਕਾਂ ਦੇ ਲਈ?
ਹਾਂ, ਅਸੀਂ ਕਹਿੰਦੇ ਹਾਂ ਵੀ ਇਹ ਨਾ ਬਾਬਾ ਜੀ ਦੀ ਸਾਡੀਆਂ ਸਾਰੀਆਂ ਜੀਵਨੀ ਦੀਆਂ ਕਿਤਾਬਾਂ ਆ, ਸਾਰੀਆਂ ਡਾਇਰੀਆਂ ਬਣੀਆਂ ਇਹਨਾਂ ਦੀਆਂ, ਸਾਰੀ ਜੀਵਨੀ ਦਾ ਜਨਮ ਕਦੋਂ ਹੋਇਆ, ਕਿੱਥੇ ਇਹਨਾਂ ਦਾ ਪੈਦਾ ਹੋਇਆ, ਕਿੱਥੇ ਇਹਨਾਂ ਦਾ ਮਾਂ-ਬਾਪ ਦਾ ਨਾਮ ਕੀ ਹੈ, ਇਹ ਸਭ ਨੂੰ ਮੈਂ ਜਾਗਰੂਕ ਕਰਦਾ, ਆਪਣੇ ਆਉਣ ਵਾਲੀ ਪੀੜ੍ਹੀ ਨੂੰ ਵੀ ਕਹਿੰਦਾ ਵੀ ਆਪਣੇ ਬੱਚਿਓ ਕਿਤਾਬਾਂ ਪੜ੍ਹੋ, ਆਪਣੇ ਬਾਬ- ਆਪਣੇ ਗੁਰੂ ਦਾ ਨਾਮ ਰੋਸ਼ਨ ਕਰੋ, ਪੂਰੀ ਜਾਣਕਾਰੀ ਲਓ ਆਪਣੇ ਗੁਰੂ ਦੀ।
ਜੇ ਮੰਨ ਲਓ ਜੇ ਮੰਨ ਲਓ ਕਿਸੇ ਨੂੰ ਨਹੀਂ ਪਤਾ, ਉਹ ਕਿਤਾਬ ਲੈਣੀ ਹੋਵੇ ਤਾਂ ਕਿੱਥੋਂ ਲੈ ਸਕਦਾ ਉਹ?
ਉਹ ਤਾਂ ਇੱਥੋਂ ਮਿਲ ਜੂਗੀ ਆਪਣੇ ਹੱਲਾ ਜਈਆ ਤੋਂ, ਆਪਣੇ ਡਿਸਟ੍ਰਿਕਟ ਗੁਰਦਾਸਪੁਰ ਤੋਂ, ਸਾਡੇ ਮੇਨ ਮੰਦਿਰ ਹੈ ਜੀ ਉੱਥੇ। ਬਾਕੀ ਪਠਾਨਕੋਟ ਮੰਦਿਰ ਆਪਣਾ ਸਰਨੇ, ਉੱਥੋਂ ਮਿਲ ਸਕਦੀ ਹੈ। ਹਾਂਜੀ।
ਤਾਂ ਨਾਮ ਦੱਸ ਦਿਓ ਪਹਿਲਾਂ ਆਪਣਾ।
ਵਰਿੰਦਰ ਸਿੰਘ ਜਲੋਤਰਾ ਜੀ।
ਤੇ ਜਿਹੜਾ ਆਪਣਾ ਕੜੀ ਦਾ ਲੰਗਰ ਲਗਾਇਆ, ਕੜੀ ਚਾਵਲਾਂ ਦਾ, ਕਿਹੜੀ ਜਗ੍ਹਾ ਲਗਾਇਆ ਗਿਆ?
ਇਹ ਸੰਜੇ ਗਾਂਧੀ ਕਾਲੋਨੀ, ਤਾਜਪੁਰ ਰੋਡ, ਲੁਧਿਆਣਾ ਵਿੱਚ ਲਗਾਇਆ ਗਿਆ ਜੀ। ਸਾਡੇ ਗੁਰੂ ਗੋਸਵਾਮੀ ਨਾਭਾ ਦਾਸ ਜੀ ਦਾ ਅੱਜ ਜਨਮ ਦਿਨ ਸੀਗਾ ਜੀ, ਉਹਨਾਂ ਦੀ ਖੁਸ਼ੀ ਵਿੱਚ ਮਨਾਇਆ ਗਿਆ ਜੀ।
ਸਰ, ਜਿਵੇਂ ਕਿ ਤੁਹਾਡੇ ਮੈਂਬਰ ਨੇ ਦੱਸਿਆ ਜਾਂ ਤੁਹਾਡੇ ਦੋਸਤ ਲਾ ਲਓ ਹੈ ਨਾ, ਕਿ ਜਿਹੜੀ ਛੁੱਟੀ ਦਾ ਐਲਾਨ ਇਸ ਵਾਰ ਹੋਇਆ, ਅੱਗੇ ਵੀ ਸਰਕਾਰਾਂ ਆਈਆਂ ਵਾ, ਤੇ ਐਲਾਨ ਪਹਿਲੀ ਵਾਰ ਹੋਇਆ ਜਾਂ ਅੱਗੇ ਵੀ ਛੁੱਟੀਆਂ ਹੁੰਦੀਆਂ ਸੀ ਇਹ?
ਨਹੀਂ, ਅੱਗੇ ਕਦੇ ਛੁੱਟੀ ਨਹੀਂ ਹੋਈ, ਇਹ ਤਾਂ ਪਹਿਲੀ ਵਾਰ ਹੋਈ ਜੀ।
ਤੇ ਹੁਣ ਮਾਨ ਸਰਕਾਰ ਲਈ ਕੀ ਕਹਿਣਾ ਚਾਹੋਗੇ ਜਿਹਨੇ ਪਹਿਲੀ ਵਾਰ
ਮਾਨ ਸਰਕਾਰ ਲਈ ਬਹੁਤ ਬਹੁਤ ਧੰਨਵਾਦ, ਉਹਨਾਂ ਨੇ ਸਾਡੇ ਗੁਰੂਆਂ ਵਾਸਤੇ ਛੁੱਟੀ ਦਾ ਐਲਾਨ ਕੀਤਾ ਹੈ। ਅਸੀਂ ਉਹਨਾਂ ਦੇ ਬਹੁਤ ਸ਼ੁਕਰਗੁਜ਼ਾਰ ਹੈਗੇ ਹਾਂ ਅਤੇ ਉਹਨਾਂ ਨੂੰ ਮੁਬਾਰਕਾਂ ਸਾਡੇ ਨਾਭਾ ਦਾਸ ਜੀ ਦੇ ਜਨਮ ਦਿਨ ਦੀ।
ਜਿਹੜੇ ਮੈਂਬਰ ਤੁਹਾਡੇ ਨਾਲ ਜੁੜੇ ਹੋਏ ਨੇ ਉਹਨਾਂ ਲਈ ਤੁਸੀਂ ਕੀ ਕਹਿਣਾ ਚਾਹੋਗੇ, ਜਿਹੜੇ ਹਮੇਸ਼ਾ ਤੁਹਾਡੇ ਨਾਲ ਇਸ ਤਰ੍ਹਾਂ ਖੜੇ, ਮੋਢੇ ਨਾਲ ਮੋਢਾ ਲਾ ਕੇ ਖੜੇ ਰਹਿੰਦੇ?
ਬਸ ਇਸੇ ਤਰ੍ਹਾਂ ਹੀ ਮਿਲ ਜੁਲ ਕੇ ਕੰਮ ਕਰਦੇ ਰਹਿਣ, ਲੰਗਰ ਸੇਵਾ ਕਰਨ, ਨਸ਼ਿਆਂ ਤੋਂ ਦੂਰ ਰਹਿਣ। ਇਸੇ ਤਰ੍ਹਾਂ ਹੀ ਨੌਜਵਾਨ ਪੀੜ੍ਹੀ ਅੱਗੇ ਵਧਦੀ ਜਾਵੇ ਅਤੇ ਮਹਾਸ਼ਾ ਬਰਾਦਰੀ ਨਾਮ ਉੱਪਰ ਹੋਵੇ।
ਨਾਮ ਦੱਸ ਦਿਓ ਪਹਿਲਾਂ।
ਜੀ, ਮੇਰਾ ਨਾਮ ਕਿਰਨ ਜਨੋਤਰਾ।
ਹਾਂ ਯਾਰ, ਲੰਗਰ ਲਗਾਇਆ, ਕਿੱਥੇ ਲਗਾਇਆ?
ਇਹ ਜੀ ਤਾਜਪੁਰ ਰੋਡ, ਪਾਣੀ ਵਾਲੀ ਟੈਂਕੀ ਦੇ ਸਾਹਮਣੇ ਬਿਲਕੁਲ ਲਗਾਇਆ ਗਿਆ, ਸੰਜੇ ਗਾਂਧੀ ਕਲੋਨੀ।
ਹੋਰ ਕਿਹੜੀ ਕਿਹੜੀ ਸੰਸਥਾਵਾਂ ਨਾਲ ਤੁਹਾਡੇ ਨਾਲ ਜੁੜੇ ਹੋ ਤੁਸੀਂ ਜਾਂ ਆਪਣੇ ਆਪਣੇ ਪਰਸਨਲੀ ਲੰਗਰ ਲਗਾਇਆ ਜਾਂਦਾ?
ਇਹ ਜੀ ਸੰਜੇ ਗਾਂਧੀ ਕਲੋਨੀ ਦੇ ਵਿੱਚ ਰਹਿ ਰਹੇ, ਇਸ ਵਾਰ ਜੋ ਇਹ ਲੰਗਰ, ਤੀਸਰਾ ਲੰਗਰ ਲਗਾਇਆ ਗਿਆ, ਇਹ ਮਹਾਸ਼ਾ ਸਮਾਜ ਵੱਲੋਂ ਲਗਾਇਆ ਗਿਆ।
ਮਹਾਸਾ ਸਮਾਜ ਜਿਹੜਾ ਹੈਗਾ, ਉਹਦੀ ਪ੍- ਪ੍ਰਾਚੀਨ ਜਿਹੜੀ ਕਥਾ ਕੀ ਹੈਗੀ, ਮਾੜਾ ਜਿਹਾ ਤੁਹਾਨੂੰ ਵਿਸਤਾਰ ਨਾਲ ਦੱਸੋਗੇ?
ਕ- ਪ੍ਰਾਚੀਨ ਕਥਾ ਨਹੀਂ ਹੈ ਜੀ, ਮਹਾਸ਼ਾ ਬਰਾਦਰੀ ਸ਼੍ਰੀ ਗੁਰੂ ਗੋਸਵਾਮੀ ਨਾਭਾ ਅ, ਨਾਭਾ ਦਾਸ ਜੀ ਮਹਾਰਾਜ ਜੀ, ਇਹ ਸਾਡੇ ਗੁਰੂ ਨੇ। ਸੋ ਇਹਨਾਂ ਦੇ ਅੱਜ ਜਨਮ ਦਿਹਾੜੇ ਤੇ ਹੀ ਅਸੀਂ ਇਹ ਲੰਗਰ ਲਗਾਇਆ। ਤਾਂ ਇਹਨਾਂ ਦਾ ਜਿਹੜਾ ਮੇਨ ਮੰਦਿਰ ਹੈਗਾ, ਉਹ ਰਾਜਸਥਾਨ ਸੀਕਰ ਦੇ ਵਿੱਚ ਹੈ। ਸੋ ਇਹਨਾਂ ਬਾਰੇ ਜੇ ਬਹੁਤੀ ਜਾਣਕਾਰੀ ਲੈਣੀ ਹੋਵੇ ਤਾਂ ਸ- ਅਸੀਂ ਸਭ ਲੋਕ ਇੰਟਰਨੈਟ ਤੇ ਵੀ ਕੁਝ ਸਾਨੂੰ ਇਹਨਾਂ ਦੇ ਬਾਰੇ ਜਾਣਕਾਰੀ ਮਿਲਦੀ ਹੈ। ਸੋ ਬਾਕੀ ਜੇ ਕੁਝ ਗਹਿਰਾਈ ਦੇ ਵਿੱਚ ਜਾਣਾ ਚਾਹੁੰਦੇ ਆ ਤਾਂ ਇਹਨਾਂ ਦੇ ਗੁਰਦਾਸਪੁਰ ਦੇ ਵਿੱਚ ਜਿਵੇਂ ਕਿ ਮੰਦਿਰ ਬਣੇ ਨੇ ਜਾਂ ਰਾਜਸਥਾਨ ਦੇ ਵਿੱਚ ਮੰਦਿਰ ਨੇ, ਤਾਂ ਉੱਥੋਂ ਜਾ ਕੇ ਇਹਨਾਂ ਦੀ ਸਾਰੀ ਹੋਂਦ ਬਾਰੇ ਤੁਸੀਂ ਪਤਾ ਕਰ ਸਕਦੇ ਹੋ।
ਜੇ ਮੰਨ ਲਓ ਹੋਰ ਵੀ ਇਸ ਤੋਂ ਇਲਾਵਾ ਨਾ ਕਿਤੇ ਪਤਾ ਲੱਗਦਾ ਹੋਵੇ, ਤੁਹਾਨੂੰ ਕੰਟੈਕਟ ਕਰਨਾ ਹੋਵੇ ਤਾਂ ਆਪਣਾ ਕੰਟੈਕਟ ਨੰਬਰ ਬੋਲ ਦਿਓ।
ਮੇਰੇ ਨੰਬਰ ਬਿਲਕੁਲ ਦੇ ਦਿੱਤਾ ਗਿਆ ਜੀ ਵੱਡੇ ਵੀਰ ਵੱਲੋਂ। ਔਰ ਵੈਸੇ ਵੀ ਅਸੀਂ ਚਾਹੁੰਦੇ ਹਾਂ ਕਿ ਮਹਾਸ਼ਾ ਸਮਾਜ ਨੂੰ ਅੱਗੇ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ। ਬਹੁਤ ਅਲੋਪ ਰਿਹਾ ਸਾਡਾ ਸਮਾਜ। ਸੋ ਇਸ ਵਾਰ ਦੇ ਲਈ ਤਾਂ ਮੈਂ ਸਭ ਤੋਂ ਪਹਿਲਾਂ ਮਾਣਯੋਗ ਸੀ ਐਮ ਸਾਹਿਬ ਭਗਵੰਤ ਮਾਨ ਜੀ, ਉਹਨਾਂ ਨੂੰ ਵੀ ਬਹੁਤ ਬਹੁਤ ਸ਼ੁਭਕਾਮਨਾ ਦੇਣਾ ਚਾਹੁੰਦਾ ਹਾਂ ਗੋਸਵਾਮੀ ਸ਼੍ਰੀ ਗੁਰੂ ਨਾਭਾ ਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ, ਔਰ ਉਹਨਾਂ ਦਾ ਧੰਨਵਾਦ ਵੀ ਕਰਨਾ ਚਾਹੁੰਦਾ ਕਿਉਂਕਿ ਇਸ ਵਾਰ ਉਹਨਾਂ ਨੇ ਪੂਰੇ ਪੰਜਾਬ ਵਿੱਚ ਅੱਠ ਅਪ੍ਰੈਲ ਦੀ ਛੁੱਟੀ ਦਾ ਐਲਾਨ ਕੀਤਾ ਹੈ। ਸੋ ਇਸ ਕਰਕੇ ਉਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਨਾਮ ਦੱਸ ਦਿਓ ਪਹਿਲਾਂ ਆਪਣਾ।
ਮੇਰਾ ਨਾਮ ਹੈ ਜੀ ਵੀਨੂ ਜਨੋਤਰਾ।
ਹਾਂਜੀ, ਜਿਹੜਾ ਲੰਗਰ ਲਗਾਇਆ ਗਿਆ ਕਿਹੜੀ ਜਗ੍ਹਾ ਲਗਾਇਆ ਗਿਆ?
ਇਹ ਜੀ ਤਾਜਪੁਰ ਰੋਡ ਤੇ ਪਾਣੀ ਵਾਲੀ ਟੈਂਕੀ ਦੇ ਸਾਹਮਣੇ ਲਗਾਇਆ ਗਿਆ, ਸੰਜੇ ਗਾਂਧੀ ਕਾਲੋਨੀ ਦੇ ਵਿੱਚ।
ਕਿੰਨਵਾਂ ਲੰਗਰ ਆ ਜੀ ਇਹ?
ਇਹ ਸਾਡਾ ਜੀ ਤੀਸਰਾ ਲੰਗਰ ਹੈ।
ਤੇ ਕਿਹੜੀ ਬਰਾਦਰੀ ਨੂੰ ਅ, ਸਮਰਪਿਤ ਹੈ ਜੀ?
ਇਹ ਸਾਡੇ ਜੀ ਮਹਾਸ਼ਾ ਬਰਾਦਰੀ ਜਿਹੜੀ ਹੈਗੀ ਹੈ, ਅਸੀਂ ਉਹਨਾਂ ਵੱਲੋਂ ਲੰਗਰ ਲਗਾਇਆ ਗਿਆ ਹੈ। ਸਾਡੇ ਆਲ ਓਵਰ ਇੰਡੀਆ ਦੇ ਵਿੱਚ ਜਿੰਨੇ ਮਹਾਸ਼ਾ ਬਰਾਦਰੀ ਹੈ, ਉਹ ਉਹਨਾਂ ਨੂੰ ਬਹੁਤ ਵੱਧ ਚੜ੍ਹ ਕੇ ਇਹਦਾ ਤਿਉਹਾਰ ਮਨਾਉਂਦੇ ਨੇ, ਗੁਰੂ ਜੀ ਦਾ ਜਨਮ ਦਿਹਾੜਾ।
ਤੇ ਜਿਵੇਂ ਹੁਣ ਨੌਜਵਾਨ ਪੀੜ੍ਹੀ, ਜਿਵੇਂ ਪ੍ਰਧਾਨ ਜੀ ਨੇ ਪਹਿਲਾਂ ਦੱਸਿਆ ਕਿ ਨੌਜਵਾਨ ਪੀੜ੍ਹੀ ਨੂੰ ਇੱਥੋਂ ਦੂਰ, ਨਸ਼ੇ ਦੂਰ ਰਹਿਣਾ ਚਾਹੀਦਾ। ਤੁਹਾਡੇ ਨਾਲ ਇੰਨੇ ਨੌਜਵਾਨ ਜੁੜੇ ਹੋਏ ਨੇ, ਸੇਵਾ ਕਰ ਰਹੇ ਨੇ। ਕੁਛ ਨੌਜਵਾਨ ਜਿਹੜੇ ਲੜਕੇ ਔਰ ਲੜਕੀਆਂ ਵਿੱਚ ਦਲਦਲ 'ਚ ਘੁਸੇ ਹੋਏ ਆ ਤੇ ਨਸ਼ੇ ਦੀ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਤੁਸੀਂ?
ਮੈਂ ਤਾਂ ਜੀ ਸਾਰਿਆਂ ਨੂੰ ਇਹੀ ਗੁਜ਼ਾਰਿਸ਼ ਕਰਦਾ, ਇਹ ਮਾੜੇ ਕੰਮਾਂ ਨੂੰ ਛੱਡ ਕੇ, ਨਸ਼ਿਆਂ ਤੋਂ ਦੂਰ ਹੋ ਕੇ ਧਰਮ ਦੇ ਵਿੱਚ, ਆਪਣੇ ਧਰਮ ਦੇ ਵਿੱਚ ਆਪਣੀ ਜੋ ਵੀ ਹੈ ਸੇਵਾ ਨਿਭਾਓ, ਆਪਣੇ ਪਿਛੋਕੜ ਨੂੰ ਜਾਣੋ। ਸਾਡਾ ਪੰਜਾਬ ਅੱਜ ਨਸ਼ੇ ਦੇ ਵੱਲ ਬਹੁਤ ਹੀ ਜਾ ਰਿਹਾ ਹੈ ਤੇ ਬਹੁਤ ਹੀ ਬੁਰੇ ਹਾਲ ਹੋ ਚੁੱਕੇ ਨੇ ਪੰਜਾਬ ਦੇ।
ਜਿਵੇਂ ਕਿ ਹੁਣ ਨਸ਼ੇ ਤੋਂ ਅਲੱਗ ਗੱਲ ਕਰੀਏ, ਹੋਰ ਵੀ ਕਈ ਤਰ੍ਹਾਂ ਦੇ ਉਪਰਾਲੇ ਤੁਹਾਡੇ ਵੱਲੋਂ ਕੀਤੇ ਜਾਣਗੇ। ਇਸ ਤੋਂ ਇਲਾਵਾ ਕਿਹੜੇ ਕਿਹੜੇ ਉਪਰਾਲੇ ਕੀਤੇ ਜਾਂਦੇ ਤੁਹਾਡੇ ਵੱਲੋਂ?
ਜੀ ਦੇਖੋ ਜੀ, ਪਰਮਾਤਮਾ, ਅਸੀਂ ਕੌਣ ਹੁੰਦੇ ਕਰਵਾਉਣ ਵਾਲੇ, ਪਰਮਾਤਮਾ ਹੀ ਹੈ ਜਿਹੜੇ ਇਹ ਚੀਜ਼ਾਂ ਹੋ ਰਹੀਆਂ ਨੇ, ਪਰਮਾਤਮਾ ਵੱਲੋਂ ਕੋਈ ਦਿੱਕਤ ਨਹੀਂ।
ਨਹੀਂ, ਇਸ ਤੋਂ ਇਲਾਵਾ ਕੋਈ ਹੋਰ ਵੀ ਉਪਰਾਲਾ ਕੀਤਾ ਜਾਂਦਾ ਤੁਹਾਡੇ ਵੱਲੋਂ?
ਤੇ ਜੀ ਸਾਡੇ ਵੱਲੋਂ ਸ਼ਿਵਰਾਤਰੀ ਵਗੈਰਾ ਤੇ ਲੰਗਰ ਲਗਾਇਆ ਜਾਂਦਾ ਹੈ। ਬਾਕੀ ਮੁਹੱਲੇ ਦੇ ਜਿਹੜੇ ਮਾੜੇ ਮੋਟੇ ਜਾਗਰਣ ਹੋ ਰਹੇ ਆ, ਉਹਨਾਂ ਵਿੱਚ ਵੀ ਵੱਧ ਚੜ੍ਹ ਕੇ ਹਿੱਸਾ ਲੈਂਦੇ ਸਾਡੇ ਨੌਜਵਾਨ ਪੀੜ੍ਹੀ।
ਧਾਰਮਿਕ ਕੋਈ ਵੀ ਕੰਮ ਆ, ਤੁਹਾਡੇ ਕੋਲ ਸੇਵਾ ਨਿਭਾਈ ਜਾਂਦੀ ਹੈ?
ਹਾਂਜੀ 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 ਧਾਰਮਿਕ ਕੋਈ ਵੀ ਕੰਮ।
ਕੋਈ ਵੀ ਕੰਮ ਹੋਵੇ।
ਜੇ ਮੰਨ ਲਓ ਕਿਤੇ ਕੋਈ ਜਗਰਾਤਾ ਹੁੰਦਾ ਵਾ, ਤੁਸੀਂ ਉੱਥੇ ਉਹਨੇ ਤੁਹਾਡੇ ਤੋਂ ਲੰਗਰ ਦੀ ਸੇਵਾ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਜਾਂ ਆਪਣੇ ਕਲੱਬ ਦਾ ਨਾਮ ਕੋਈ ਬੋਲ ਦਿਓ।
ਜੀ ਸਾਡਾ ਕੋਈ ਕਲੱਬ ਦਾ ਅਸੀਂ ਕੋਈ ਨਾਮ ਨਹੀਂ ਰੱਖਿਆ ਹੋਇਆ। ਸਾਡੇ ਮੁਹੱਲੇ ਦੇ ਚਾਰ ਪੰਜ ਮੁੰਡੇ ਆਪਾਂ ਦਸ ਹੈਗੇ ਆ, ਉਹਨਾਂ ਦਾ ਯੂਨਿਟ ਬਣਿਆ ਯੂਨਿਟ ਬਣਿਆ ਹੋਇਆ ਬਸ।
ਆਪਣਾ ਕੰਟੈਕਟ ਨੰਬਰ ਬੋਲ ਲਓ ਜੇ ਕਿਸੇ ਨੇ ਤੁਹਾਨੂੰ।
ਸਾਡਾ ਕੰਟੈਕਟ ਨੰਬਰ ਹੈਗਾ ਜੀ double nine one four nine eight triple one six.